ਬਿਆਸ ਦਰਿਆ ਦਾ ਪਾਣੀ ਲਗਾਤਾਰ ਉਤਰ ਗਿਆ ਵਾ ਔਰ ਖੇਤਾਂ ਦਾ ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਉਤਰਨ ਤੋਂ ਬਾਅਦ ਕਿਹੜੇ ਕਿਹੜੀਆਂ ਚੁਣੌਤੀਆਂ ਦਾ ਸਾਹਮਣਾ ਕਰਨਾ ਪਵੇਗਾ ਇਹ ਕਿਸਾਨਾਂ ਨੂੰ। ਇਹ ਕਿਸਾਨਾਂ ਦੀਆਂ ਫਸਲਾਂ ਜਿਹੜੀਆਂ, ਕੈਮਰਾਮੈਨ ਨੂੰ ਕਹੂੰਗਾ ਨੇੜੇ ਆਣ ਕੇ ਜ਼ਰੂਰ ਦਿਖਾਈਆਂ ਜਾਣ। ਇਹ ਫਸਲਾਂ ਜਿਹੜੀਆਂ ਤਬਾਹ ਕਰਕੇ ਚਲ ਗਿਆ ਬਿਆਸ ਦਰਿਆ। ਪਾਣੀ ਅੱਜ ਇਹ ਵਾਪਸ ਗਿਆ ਵਾ। ਪਾਣੀ ਲਗਾਤਾਰ ਦਰਿਆ ਦੇ ਵਿੱਚ ਜਿਹੜਾ ਉਤਰਨਾ ਸ਼ੁਰੂ ਹੋ ਗਿਆ ਸੀ 3-4 ਦਿਨ ਤੋਂ ਔਰ ਇਹ ਹਾਲਾਤ ਦੇਖ ਸਕਦੇ ਹੋ ਬਿਲਕੁਲ। ਔਰ ਇਹ ਸਭ ਤੋਂ ਵੱਡੀਆਂ ਚੁਣੌਤੀਆਂ ਨੇ, ਕਿਉਂਕਿ ਇਸ ਦੇ ਨਾਲ ਹੁਣ ਕਈ ਬਿਮਾਰੀਆਂ ਨੇ ਜਨਮ ਲੈਣਾ। ਔਰ ਇਹ ਕਈ ਰੇਤਾ ਦਰਿਆ ਜਿਹੜਾ ਮਿੱਟੀ ਕਈਆਂ ਦੇ ਵਿੱਚ ਲੈ ਗਿਆ ਰੋੜ੍ਹ ਕੇ, ਕਈ ਖੇਤ ਵਾਪਸ ਰੋੜ੍ਹ ਕੇ ਲੈ ਗਿਆ, ਕਈਆਂ ਦੀਆਂ ਜ਼ਮੀਨਾਂ ਆਪਣੇ ਦਰਿਆ ਆਪਣੇ ਵਹਾਅ ਦੇ ਵਿੱਚ ਲੈ ਗਿਆ। ਔਰ ਆਸੇ-ਪਾਸੇ ਕੈਮਰਾਮੈਨ ਨੂੰ ਕਹੂੰਗਾ ਕਿ ਹਾਲਾਤ ਦਿਖਾਏ ਜਾਣ। ਦੇਖ ਸਕਦੇ ਤੁਸੀਂ ਕਿ ਪਾਣੀ ਉਤਰਨ ਤੋਂ ਬਾਅਦ ਕਿਹੜੇ-ਕਿਹੜੇ ਹਾਲਾਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਕਿਸਾਨ ਨੂੰ। ਪਾਣੀ ਇਸ ਟਾਈਮ ਵਾਪਸ ਤੇ ਚਲੇ ਗਿਆ, ਪਰ ਹੁਣ ਵੀ ਹਜੇ ਵੀ ਬਹੁਤ ਵੱਡੀਆਂ ਚੁਣੌਤੀਆਂ ਨੇ ਕਿਸਾਨਾਂ ਲਈ। ਇਹ ਤਸਵੀਰਾਂ ਤੁਸੀਂ ਦੇਖ ਸਕਦੇ, ਕੰਮੇਵਾਲ, ਬੱਗੂਵਾਲ, ਬੱਗੂ ਗੱਟਾ, ਉੱਥੋਂ ਦੀਆਂ ਤਸਵੀਰਾਂ ਨੇ। ਖੇਤਾਂ ਦੀਆਂ ਖੇਤ, ਕਿਸਾਨਾਂ ਦੀਆਂ ਫਸਲਾਂ ਬਿਲਕੁਲ ਖਤਮ। 25,000 ਰੁਪਈਆ ਖਰਚਾ ਆ ਚੁੱਕਾ ਸੀਗਾ ਤਾਂ 70-80 ਹਜ਼ਾਰ ਦੀ ਜਿਹੜੀ ਆ ਫਸਲ ਇਹ ਕਿਸਾਨ ਦੇ ਘਰ ਦੇ ਵਿੱਚ ਆਉਣੀ ਸੀ, ਖੁਸ਼ੀਆਂ ਆਉਣੀਆਂ ਸੀ, ਬੱਚਿਆਂ ਨੇ ਪੜ੍ਹਨਾ ਸੀ, ਦਵਾਈ ਦਾਰੂ, ਕਈ ਹੋਰ ਵੀ ਬਹੁਤ ਸਾਰੇ ਕਰਜ਼ੇ ਚੜ੍ਹੇ ਹੁੰਦੇ ਕਿਸਾਨਾਂ ਦੇ ਉੱਤੇ, ਜਿਹੜਿਆਂ ਕਿਸਾਨਾਂ ਨੇ ਆਪਣੇ ਖਰਚੇ ਪੂਰੇ ਕਰਨੇ ਸੀ। ਪਰ ਸਭ ਕੁਝ ਕਿਸਾਨਾਂ ਦੀਆਂ ਖੁਸ਼ੀਆਂ, ਕਿਸਾਨਾਂ ਦੀਆਂ ਸਭ ਕੁਝ ਤਬਾਹ ਕਰਕੇ, ਖੇਤ ਦੀ ਖੇਤ ਤਬਾਹ ਕਰਕੇ ਬਿਆਸ ਦਰਿਆ ਵਾਪਸ ਗਿਆ। ਸਭ ਤੋਂ ਵੱਡੀਆਂ ਚੁਣੌਤੀਆਂ ਦਾ ਸਾਹਮਣਾ ਕਰਨਾ ਪਵੇਗਾ ਹੁਣ ਇਸ ਟਾਈਮ ਕਿਸਾਨਾਂ ਨੂੰ, ਕਿਉਂਕਿ ਇਸ ਨੂੰ ਖੇਤਾਂ ਦੇ ਵਿੱਚ ਜਦੋਂ ਦੁਬਾਰਾ ਫਸਲ ਉਗਾਉਣੀ ਆ, ਉਸ ਦੇ ਉੱਤੇ ਵੀ ਖਰਚਾ 20 ਤੋਂ 25 ਹਜ਼ਾਰ ਰੁਪਈਆ ਆਵੇਗਾ। ਤਾਂ ਪਹਿਲਾਂ ਵੀ ਇੰਨੀ ਫਸਲ ਪਾਲਣ ਦਾ 20 ਤੋਂ 25 ਹਜ਼ਾਰ ਖਰਚਾ ਆ ਗਿਆ ਸੀਗਾ। 50,000 ਇਹ ਤਾਂ 80,000 ਉਹ, ਕਰੀਬ 1.25 ਲੱਖ ਤੋਂ ਉੱਪਰ ਕਿਸਾਨ ਦੇ ਉੱਤੇ ਪ੍ਰਤੀ ਏਕੜ ਦਾ ਕਰਜ਼ਾ ਚੜ੍ਹ ਜਾਣਾ ਹੈ। ਕੀ ਇਸ ਦਾ ਕੀ ਭਰਪਾਈ ਕਰੇਗੀ ਸਰਕਾਰ ਜਾਂ ਕੋਈ ਸੰਸਥਾਵਾਂ ਜਾਂ ਕਿਸਾਨਾਂ ਦੀ ਬਾਂਹ ਕੌਣ ਫੜੇਗਾ? ਸਭ ਤੋਂ ਵੱਡੇ ਸਵਾਲ ਕਿ ਕਿਸਾਨਾਂ ਦੀ ਇਸ ਟਾਈਮ ਜਿਹੜਾ ਮੁਸੀਬਤ ਦੇ ਵਿੱਚ ਨੇ ਪੰਜਾਬ, 23 ਦੇ 23 ਜ਼ਿਲ੍ਹੇ, 4 ਲੱਖ ਤੋਂ ਵੱਧ ਏਕੜ ਕਿਸਾਨਾਂ ਦੀ ਖਤਮ ਹੋ ਗਈ ਆ।
ਅੱਜ ਅਸੀਂ ਜਦੋਂ ਪਾਣੀ ਥੋੜ੍ਹਾ ਜਿਹਾ ਘਟਿਆ ਆ ਤੇ ਅਸੀਂ ਆਪਣੀਆਂ ਜ਼ਮੀਨਾਂ ਵੱਲ, ਗੁਰਚੱਕ ਦੀਆਂ ਜ਼ਮੀਨਾਂ 'ਚ ਫੇਰਾ ਮਾਰਨ ਆਏ ਆ ਤੇ ਅਸੀਂ ਆ ਕੇ ਹਾਲਾਤ ਵੇਖੇ ਆ ਤੇ ਹਾਲਾਤ ਸਾਰੀਆਂ ਜ਼ਮੀਨਾਂ ਜਿਹੜੀਆਂ ਨੇ ਗੁਰਚੱਕ ਦੀਆਂ, ਸਾਰੀਆਂ 'ਚ ਹੀ ਰੇਤ ਹੀ ਰੇਤ ਚਾੜ੍ਹ ਗਿਆ ਆ ਦਰਿਆ। ਸਾਹਮਣੇ ਉਹ ਮੋਟਰਾਂ ਨੇ, ਆਹ ਵੇਖੋ, ਆਹ ਟਰਾਂਸਫਾਰਮ, ਆਹ ਵੀ ਮੋਟਰਾਂ, ਤੇ ਆਉਣ ਪਿੱਛੇ ਨੂੰ ਮਾਰਿਓ ਝਾਤੀ, ਇਹ ਵੀ ਸੋਲਰ। ਆਹ ਦਰਿਆ ਜਿਹੜਾ ਆ, ਇਹ ਉਹ ਵਿੱਚ ਜਿਹੜੇ ਟਿੱਡੇ ਲੱਭਦੇ ਉਹ ਠੋਕਰਾਂ ਨੇ। 50 ਕਿੱਲੇ ਜ਼ਮੀਨ ਢਾਹ ਕੇ ਦਰਿਆ ਫੇਰ ਅੱਗੇ ਆ ਗਿਆ।
ਰਾਵੀ ਦਰਿਆ।
ਰਾਵੀ ਦਰਿਆ ਦੇ ਲਾਗੇ। ਪਿੰਡ ਗੁਰਚੱਕ। ਕਿਉਂਕਿ ਜੇ ਗੱਲ ਕਰੀਏ ਰੌਲੇ ਦੀ, ਰੌਲਾ ਪਾ ਕੇ ਰੋ ਕੇ ਹੋਰਨਾਂ ਪਿੰਡਾਂ ਨੇ ਨੁਕਸਾਨ ਜ਼ਰੂਰ ਹੋਇਆ ਲੋਕਾਂ ਦਾ, ਫਸਲ ਦਾ, ਫਸਲ ਨੁਕਸਾਨੀ ਸਾਰੀ ਗਈ, ਕਿਸੇ ਦੀ ਨਹੀਂ ਬਚੀ, ਪਰ ਪਿੰਡ ਗੁਰਚੱਕ ਦੀ ਜ਼ਮੀਨ ਜਿਹੜੀ ਆ ਉਹ ਬਰਬਾਦ ਹੋ ਗਈ। ਅੱਜ ਜਦੋਂ ਸਾਨੂੰ ਲੋੜ ਪਈ ਤੇ ਸਾਡੀ ਕਿਸੇ ਨੇ ਬਾਤ ਨਹੀਂ ਪੁੱਛੀ। ਅੱਜ ਫਲੱਡ ਆਏ ਨੂੰ ਕੋਈ ਘੱਟੋ ਘੱਟ 15 ਦਿਨ ਹੋ ਗਏ। ਸਾਡਾ ਜ਼ਿਮੀਂਦਾਰਾਂ ਦਾ ਸਾਥ ਦਿਓ।
ਜ਼ਿਮੀਂਦਾਰਾਂ ਖਤਮ ਹੋ ਗਿਆ ਵਾ।
ਆ ਵੇਖੋ, ਸਾਡੀਆਂ ਉਹ ਠੋਕਰਾਂ ਜੇ, ਉਹ ਸਾਡੀਆਂ ਜ਼ਮੀਨਾਂ ਰੁੜ ਗਈਆਂ ਆ, ਸਾਡੀਆਂ ਜ਼ਮੀਨਾਂ 'ਚ ਰੇਤ ਪੈ ਗਈ।
ਸਾਡੀਆਂ ਵੇਖੋ ਉਹ ਠੋਕਰਾਂ ਕਿੰਨੇ ਕਿੰਨੀਆਂ ਵਿੱਚ ਚੱਲ ਗਈਆਂ।
ਉਹ ਸਾਡੀਆਂ ਰੇਤਾਂ ਚੁੱਕ ਕੇ ਸਾਡੀਆਂ ਪੈਲੀਆਂ ਬਣਾ ਕੇ ਸਾਡੀਆਂ ਕਣਕਾਂ ਬਚਾ ਦਿਓ। ਉਹ ਸਾਡੇ ਬੱਚਿਆਂ ਦਾ ਭਵਿੱਖ ਬਚਾ ਦਿਓ। ਸਾਡੇ ਬੱਚਿਆਂ ਦਾ ਭਵਿੱਖ ਜਿਹੜਾ ਉਹ ਵਿਗੜਦਾ ਨਜ਼ਰ ਆਉਂਦਾ ਜੀ। ਮੈਂ ਬੇਨਤੀ ਕਰਦਾ ਆਪਣੀਆਂ ਜਿੰਨੀਆਂ ਸੰਸਥਾਵਾਂ ਨੂੰ ਹੱਥ ਜੋੜ ਕੇ ਵੀ ਪਿੰਡ ਗੁਰਚੱਕ ਦੇ ਵਿੱਚ ਆ ਕੇ ਸੰਪਰਕ ਕਰਕੇ ਆ ਕੇ ਜ਼ਮੀਨਾਂ ਵੇਖ ਲਓ ਵੀ ਕੀ ਹਾਲਾਤ ਹੋ ਗਏ।
ਇਹਨਾਂ ਸਾਰੀਆਂ ਸਿੱਖ ਸੰਸਥਾਵਾਂ ਨੂੰ
ਅਸੀਂ ਆਪ
ਵੀ ਮੌਜੂਦਾ ਹਾਲਾਤ ਇੱਥੇ ਖਲੋ ਕੇ ਵੇਖਣ ਫੇਰ
ਵੇਖ ਕੇ ਉਸ ਹਿਸਾਬ ਨਾਲ ਕੇ ਜੋ ਗੱਲ ਕਰਨੀ ਆ।
ਇਹ ਸਾਡਾ ਸਾਥ ਦੇਣ ਜਿਹੜਾ ਵਾ ਇਹਨੂੰ ਜਿਹੜਾ ਵਾ ਦੁਬਾਰੇ ਬੰਨੇ ਵੇਚ ਲਿਆ
ਮੇਰੀ ਫੇਰ ਹੱਥ ਜੋੜ ਕੇ ਬੇਨਤੀ ਆ ਸਾਰੀਆਂ ਸੰਸਥਾਵਾਂ ਨੂੰ, ਜਿੰਨੀਆਂ ਵੀ ਸੰਸਥਾਵਾਂ ਆਪਣੀਆਂ ਡਈਆਂ, ਉਹ ਬੰਨਾਂ ਦਾ ਖਹਿੜਾ ਛੱਡ ਦਿਓ ਓਏ।
ਉਹ ਸਰਕਾਰਾਂ ਨੇ।
ਉਹ ਬੰਨ ਸਰਕਾਰਾਂ ਦੇ ਕੰਮ ਨੇ। ਸਰਕਾਰਾਂ ਮਰ ਗਈਆਂ, ਸਰਕਾਰਾਂ ਕੀ ਕਰਦੀਆਂ ਨੇ? ਸਰਕਾਰਾਂ ਨੇ ਸਾਨੂੰ ਕੀ ਦਿੱਤਾ? ਸਰਕਾਰਾਂ ਨੇ ਸਾਨੂੰ ਮੌਤ ਦਿੱਤੀ।
ਸਰਕਾਰਾਂ ਦੇ ਇੱਥੇ ਕੋਈ ਬੰਦਾ ਤੱਕ ਨਹੀਂ ਆਇਆ।
ਸਮੇਂ ਸਮੇਂ ਦੇ ਵਿੱਚ ਸਰਕਾਰਾਂ ਨੇ ਸਾਨੂੰ ਪਾਣੀ ਦੇ ਕੇ ਬੇਟਾਈਮਾ ਸਾਡੀਆਂ ਜ਼ਮੀਨਾਂ ਖੋਹ ਲਈਆਂ, ਸਾਨੂੰ ਬਰਬਾਦ ਕਰ ਦਿੱਤਾ।
2200 ਪਿੰਡ ਜਿਹੜਾ ਹੜ੍ਹ ਪ੍ਰਭਾਵਿਤ ਹੋ ਚੁੱਕਾ ਵਾ। 4 ਲੱਖ ਤੋਂ ਵੱਧ ਲੋਕ ਜਿਹੜੇ ਹੜ੍ਹ ਦੇ ਵਿੱਚ ਫਸੇ ਸੀਗੇ, ਹੜ੍ਹ ਜਿਹਨਾਂ ਏਰੀਏ ਦੇ ਵਿੱਚ ਹੜ੍ਹ ਆਏ ਆ, ਔਰ ਇਹਨਾਂ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ। ਪਾਣੀ ਬਿਆਸ ਦਰਿਆ ਦੇ ਵਿੱਚ ਵਾਪਸ ਗਿਆ ਤੇ ਉਸ ਤੋਂ ਬਾਅਦ ਇੰਨੀ ਬਦਬੂ ਆ ਰਹੀ ਆ, ਇੰਨਾ ਮੁਸ਼ਕ ਆ ਰਿਹਾ ਵਾ ਕਿ ਇਹਨਾਂ ਚੁਣੌਤੀਆਂ ਦਾ ਸਾਹਮਣਾ ਕਿਸਾਨ ਹੁਣ ਕਰ ਰਹੇ ਨੇ ਤੇ ਇਹਨਾਂ ਨੂੰ ਫਸਲ ਦੁਬਾਰਾ ਬੀਜਣ ਲਈ ਘੱਟੋ ਘੱਟ ਵੀ 25,000 ਰੁਪਈਆ ਦੁਬਾਰਾ ਖਰਚ ਕਰਨਾ ਪਵੇਗਾ। ਕਪੂਰਥਲਾ ਤੋਂ ਕੈਮਰਾਮੈਨ ਚੰਨੀ ਦੇ ਨਾਲ ਚਰਨਜੀਤ ਸਿੰਘ ਢਿੱਲੋਂ, PTC news.